ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। Batth dairy farm 'ਚ ਤੁਹਾਡਾ ਸਵਾਗਤ ਹੈ ਜੀ। ਅੱਜ ਆਪਣੇ ਕੋਲ ਹਰਿਆਣੇ ਦੀਆਂ ਝੋਟੀਆਂ ਆਈਆਂ ਵਾ। ਪਿੰਡ ਹੈਗਾ ਜੀ ਮੱਤੇਵਾਲ, ਤਹਿਸੀਲ ਬਾਬਾ ਬਕਾਲਾ ਜੀ, ਜ਼ਿਲ੍ਹਾ ਅੰਮ੍ਰਿਤਸਰ। ਤੇ ਲੋਡ ਆਇਆ ਆਪਣੇ ਕੋਲ ਚੰਗੀਆਂ ਝੋਟੀਆਂ ਦਾ ਹਰਿਆਣੇ ਦੀਆਂ, ਸਿੰਗ ਨਿੱਕੇ ਨਿੱਕੇ, ਵੱਡੇ ਲੇਵੇ ਵਾਲੀਆਂ, ਦੁੱਧ ਵਾਲੀਆਂ ਕੁਆਲਿਟੀ ਵਾਲੀਆਂ ਝੋਟੀਆਂ ਵਾ। ਤੇ ਕਰਦੇ ਆਂ ਵੀ ਕਿੰਨੀਆਂ ਝੋਟੀਆਂ ਆਈਆਂ ਵਾ ਤੇ ਕੀ ਹਿਸਾਬ ਕਿਤਾਬ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ ਮਹਾਰਾਜ ਜੀ, ਸਤਿ ਸ਼੍ਰੀ ਅਕਾਲ।
ਕੀ ਹਾਲ ਚਾਲ ਜੀ?
ਬਹੁਤ ਹੀ ਜ਼ਿਆਦਾ ਕਿਰਪਾ ਮਹਾਰਾਜ ਦੀ, ਬਾਬੇ ਦੀਪ ਸਿੰਘ ਦੀ। ਤੇ 18 ਝੋਟੀਆਂ।
18 ਝੋਟੀਆਂ ਆਈਆਂ ਵਾ।
ਹਾਂ, ਚਲੋ ਗੱਲ ਇਦਾਂ ਵਾ ਵੀ ਦੱਸ ਦਈਏ ਪਹਿਲੋਂ ਆਪਣਾ ਗੁਰੂ ਰਾਮਦਾਸ ਦੀ ਕਿਰਪਾ, ਉਹਦੀ ਕਿਰਪਾ ਹੀ ਹੋਵੇ ਤੇ ਫੇਰ ਹੀ ਕਾਰੋਬਾਰ ਕੰਮ ਕੋਈ ਵੀ, ਕੋਈ ਮਾਨਰੀ ਮਾਲ ਦੀ ਗੱਲ ਨਹੀਂ, ਸਾਰੀ ਜਿਹੜਾ ਗੁਰੂ ਰਾਮਦਾਸ ਦੀ ਕਿਰਪਾ ਹੋਵੇ ਤੇ ਫੇਰ ਲਿਆ ਜਾਂਦਾ।
ਠੀਕ ਆ। ਐਰਕੀ ਖੁਰਲੀਆਂ ਡੱਕੋ ਡੱਕੀ ਚੜੀਆਂ। ਹਾਂਜੀ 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 ਹਾਂਜੀ।
ਤੇ ਪਿੰਡ ਆਪਣਾ ਜੇ ਮੱਤੇਵਾਲ, ਤਹਿਸੀਲ ਬਾਬਾ ਬਕਾਲਾ, ਜ਼ਿਲ੍ਹਾ ਸ੍ਰੀ ਅੰਮ੍ਰਿਤਸਰ ਸਾਹਿਬ। ਫੋਨ ਨੰਬਰ ਜੇ 88729 ਤੇ 62965। ਤੇ ਚਲੋ ਆਪਣੇ ਨਾਲ ਸਾਰੇ ਵਪਾਰੀ ਭਰਾ ਵੀ ਸਾਰੇ ਆਪਣੇ ਨਾਲ ਸਹਿਮਤੀ ਆ, ਪਰ ਵਿਰੋਧੀਆਂ ਦਾ ਕੰਮ ਹੁੰਦਾ ਵਾ ਤੇ ਕਿਸੇ ਦੀ ਚੜ੍ਹਾਈ ਵੇਖ ਕੇ ਉਹ ਸਿੱਧੂ ਮੂਸੇ ਵਾਲੇ ਦੀ ਗੱਲ ਖਣੋ ਕਰਦੇ ਗੱਲਬਾਤ।
ਹਾਂਜੀ ਹਾਂਜੀ।
ਤੇ ਬੜੀ ਮਾਲਕ ਦੀ ਕਿਰਪਾ ਵਾ, ਝੋਟੀਆਂ ਹਰਿਆਣੇ ਦੀਆਂ ਜੈਦੀਆਂ ਕੁਆਲਿਟੀ ਵਾਲੀਆਂ ਤੇ ਜੈਦੀਆਂ ਚੰਗੀਆਂ।
ਠੀਕ ਹੈ ਜੀ।
ਤੇ 17 18 ਝੋਟੀਆਂ ਖਰੀਦਣੀਆਂ, ਲਿਆਉਣੀਆਂ, ਸਾਂਭਣੀਆਂ, ਵੇਚਣੀਆਂ, ਬੱਚਿਆਂ ਵੱਲ ਧਿਆਨ ਰੱਖਣਾ, ਕੋਈ ਕਿਸ ਤਰ੍ਹਾਂ ਹੋ ਜਾਣਾ, ਕੋਈ ਕਿਸ ਤਰ੍ਹਾਂ।
ਲਿਆਉਣੀਆਂ ਬੜੀਆਂ। ਹਾਂਜੀ ਹਾਂਜੀ।
ਹੁਣ ਉਹ ਝੋਟੀ ਜਿਹੜੀ ਏ ਉਹ 28 29 ਹਜ਼ਾਰ ਦੀ ਵੇਚੀ ਆ, 60,000 ਰੁਪਈਆ ਮੈਂ ਇਹਦੇ ਵਿੱਚੋਂ ਘਟਿਆ।
ਜਿਹੜਾ 60,000 ਘਟ ਗਿਆ ਵਾ।
ਚਲੋ ਇਹ ਵਪਾਰ ਰਹਿਣ ਵਾ, ਜੇ ਕੋਈ ਕਾਰੋਬਾਰ ਜਿਹੜਾ ਕਰਦੇ ਆ ਉਹਦੇ ਵਿੱਚੋਂ ਹੀ ਘਾਟੇ ਵਾਧੇ ਹੁੰਦੇ ਆ।
ਹਾਂਜੀ ਹਾਂਜੀ। ਸੋਜ ਲੱਥੀ ਨਹੀਂ ਉਹਦੀ ਫਿਰ?
ਨਹੀਂ ਲੱਥੀ, ਖਾਣੇ ਖਰਾਬ ਹੀ ਦੁੱਧ ਤੋਂ ਹੀ ਮਤਲਬ ਕਿ ਟੀਕੇ ਲਾ ਲਾ ਕੇ ਤੇ ਉਹ ਖਾਣੀ ਕਹਾਣੀ ਖਤਮ ਜੀ ਹੋਈ।
ਖਰਾਬ ਹੀ ਹੋ ਗਿਆ, ਖਤਮ ਹੀ ਹੋ ਗਈ ਅੱਛਾ।
ਤੇ ਤਾਜ਼ੀਆਂ ਕੋਈ ਇੱਕ ਦਿਨ ਦੀ ਸੂਈ ਤੇ ਦੋਵਾਂ ਦੀਆਂ ਤੇ ਤਿੰਨਾਂ ਦੀਆਂ ਤੇ ਚੌਵਾਂ ਦੀਆਂ ਤੇ ਹਫ਼ਤੇ ਦੀਆਂ।
ਠੀਕ ਹੈ।
ਕਿ ਜਿਹੜੀਆਂ ਤਾਜ਼ੀਆਂ ਸੂਈਆਂ, ਕਈ ਭੈਣ ਭਰਾ ਫੋਨ ਕਰਦੇ, ਆਪਾਂ ਦੱਸਦੇ ਜੇ ਸੱਚਾਈ, ਵੀ ਆਪਾਂ ਦੱਸਦੇ ਆ ਸੱਚਾਈ।
ਹਾਂਜੀ ਹਾਂਜੀ ਹਾਂਜੀ।
ਕਈ ਕਹਿੰਦੇ ਆ ਜੀ ਅਸੀਂ ਕਹਿ ਦਿੰਦੇ ਜੀ 8 ਲੀਟਰ ਬੋਲਾ, ਉਹ ਕਹਿੰਦੇ ਜੀ ਦੁੱਧ ਥੋੜਾ ਵਾ।
ਹਾਂਜੀ। ਦੁੱਧ ਥੋੜਾ। ਆਹ ਵੇਖੋ ਨਾੜੂ ਤੇ ਬੱਚੇ ਹਲੇ, ਆਹ ਵੇਖੋ, ਆਹ ਵੇਖੋ
ਹਾਂ, ਆਪਾਂ ਤੇ ਸੱਚਾਈ ਦੱਸਣੀ ਆ,
ਗਿੱਲਾ ਨਾੜੂ।
ਨਾੜੂ ਤੇ ਹਲੇ ਬੱਚੇ ਆ। ਹਾਂ ਹਾਂਜੀ ਹਾਂਜੀ।
ਆਪਾਂ ਸੱਚਾਈ ਦੱਸਣੀ ਆ। ਜਿਹਦੇ ਥੱਲੇ 8 ਲੀਟਰ ਹੋਊਗਾ 8, ਉਹਦਾ ਆਪਾਂ ਇਹ ਨਹੀਂ ਵੀ 12 13 ਦੱਸਾਂਗੇ।
ਠੀਕ,
ਤੇ ਜਿਹੜਾ ਭੈਣ ਭਰਾ ਚਲੋ ਗੱਲ ਏਦਾਂ ਕਈ ਆਪਾਂ ਨੂੰ ਫੋਨ ਮੁੜ ਕੇ ਕਰਦੇ ਜੀ ਸਾਡੇ ਨਾਲ ਧੋਖਾ ਹੋ ਗਿਆ। ਚਲੋ ਵਪਾਰੀ ਸਾਰੇ ਹੀ ਵੈਸੇ ਚੰਗੇ ਆ, ਚਲੋ ਇੱਕ ਦੋ ਜਿਹੜਾ ਮਤਲਬ ਕਿ ਹੈਗਾ ਗਲਤ ਕੰਮ ਕਰਦਾ, ਸਾਡਾ ਤੇ ਇਹੋ ਗੱਲ ਹੁੰਦੀ ਆ ਵੀ ਸਹੀ ਕਰੋ ਕੰਮ।
ਸਹੀ ਗੱਲ। ਹਾਂਜੀ ਹਾਂਜੀ।
ਜਿਹੜਾ ਨਹੀਂ ਸਹੀ ਕਰਦਾ ਉਹਨੂੰ ਸਾਡੀ ਗੱਲ ਚੁੱਭਦੀ ਵੀ ਆ ਵੀ ਇਹ ਕਿਉਂ ਕਹਿੰਦਾ ਵਾ, ਇਹਨੇ ਠੇਕਾ ਲਿਆ ਵਾ। ਤੇ ਚਲੋ ਸਾਡਾ ਤੇ ਕਹਿਣ ਦਾ ਫਰਜ਼ ਆ, ਅਗਾੜੀ ਆਪਣੀ ਮਰਜ਼ੀ ਕੋਈ ਕਰੇ। ਤੇ ਜੈਦੀਆਂ ਚੰਗੀਆਂ ਆ ਵੇਖੋ, ਅਸਲ ਕੱਟੀ ਆ ਐਰੀ ਇਹ ਸੂਣ ਵਾਲੀ, ਐਰੀਗੇਟ ਕੱਪੜੇ ਵਰਗੀ।
ਚੰਗੀਆਂ ਜ਼ਿਆਦੀਆਂ। ਇਹ ਕਿੱਦਾਂ ਸੂਈ ਤੇ ਸੂਣਾ? ਆਹ ਵੇਖੋ ਕੱਪੜਾ ਹੀ ਹੈ ਨਿਰਾ, ਵੇਖੋ ਆਹ ਵੇਖੋ, ਇੱਧਰ ਦੇਖੋ, ਜਿੱਥੋਂ ਮਰਜ਼ੀ ਫੜੋ।
ਇੱਧਰ ਵੇਖੋ, ਆ ਵੇਖੋ, ਜਿੱਥੋਂ ਮਰਜ਼ੀ ਫੜ ਲਓ।
ਇੱਧਰ ਵੇਖੋ, ਚਾਰ ਦੰਦ।
ਚਾਰ ਦੰਦ ਜੀ ਤੇ ਦੂਜਾ ਸੂਆ ਜੀ, ਇਹ ਦੂਜਾ ਸੂਆ।
ਠੀਕ ਹੈ। ਦੂਜਾ ਸੂਆ। ਇਹ ਤੇ ਫਿਰ ਖੀਰੀ ਜੀ ਸੂਬੀ ਹੋਣੀ ਪਹਿਲੇ ਸੂਏ ਤੇ।
ਅਸਲ 'ਚ ਹਾਲੇ ਮਈਆਂ ਨਾ ਜਿਸ ਤਰ੍ਹਾਂ ਆਈਆਂ ਖੀਰੀ ਸੂਈ ਹੋਊਗੀ, ਆਈਆਂ ਵਾ ਅਸਲ ਦੇ ਵਿੱਚ ਮਈਆਂ ਆਉਂਦੀਆਂ, ਮਈਆਂ ਨੂੰ ਅਸੀਂ
ਆਹੋ, ਖੀਰੀ ਸੂਈ ਜਿਹੜੀ ਚੌਥਾ ਦੰਦ।
ਆ ਵੇਖੋ, ਉਂਗਲ ਲੰਘਾ ਕੇ ਵਿਖਾਇਓ ਭਲਾ।
ਕਹਿ ਦਿੰਦੇ ਆ ਵੀ ਥੱਲਿਓਂ ਮਤਲਬ ਕਿ ਗੱਲ ਇਦਾਂ ਵਾ ਵੀ ਮੈਂ ਕਿਹਾ ਉਂਗਲ ਹੀ ਲੰਘੂਗੀ।
ਆ ਵੇਖੋ, ਇੱਕੋ ਹੀ ਉਂਗਲ ਲੰਘਦੀ ਆ, ਸਿੰਗ ਨਿੱਕੇ ਨੇ। ਵੇਖੋ
ਪਹਿਲੇ ਸੂਏ ਆਂਦੇ ਦੁੱਧ 14 ਲੀਟਰ ਝੋਟੀ ਨੇ ਭਰਿਆ ਵਾ।
ਪਹਿਲੇ ਸੂਏ।
ਇਹ ਸਾਡੇ ਘਰ ਹੀ ਆ, ਜਾਇਜ਼ ਰੇਟ ਹੋਣਾ। ਆਮ ਬੰਦੇ ਦੇ ਘਰ ਤੇ 2 ਲੱਖ ਦੀ ਹੀ ਕੱਟੀ, ਜਾਂ ਆਮ ਬੰਦੇ ਦੇ ਘਰ 2 ਲੱਖ ਦੀ।
ਸਹੀ ਗੱਲ। ਵੇਖੋ ਪਲੀ ਪਲਾਈ ਕੱਟੀ, ਵੱਡੀ ਆ ਕੱਟੀ।
ਵੱਡੀਆਂ ਪੂਰੀਆਂ, ਵੱਡੀਆਂ ਫੁੱਲ ਵੱਡੀਆਂ, ਛੋਟੀਆਂ ਐ
ਜਿਆਦੀ ਚੰਗੀ ਆ, ਬਹੁਤ ਜ਼ਿਆਦਾ ਸਰੀਰ ਬੜਾ ਚੰਗਾ।
ਹਾਂ ਵੇਖੋ,
ਮੈਂ ਤੁਹਾਨੂੰ ਦੱਸਿਆ ਸਰੀਰ ਆ ਵੇਖੋ,
ਮੈਂ ਕਿਹਾ ਵੀ ਠੰਡੀਆਂ ਵੀ ਬਹੁਤ ਜ਼ਿਆਦੀਆਂ।
ਆ ਵੇਖੋ, ਜਿੱਥੋਂ ਮਰਜ਼ੀ ਫੜ ਲਓ, ਐ ਪਤਲਾ ਟਾਇਰ ਸਾਰੀਆਂ।
ਆ ਵੇਖੋ, ਪੂਛ ਆਪੇ ਚੁੱਕਦੀ ਫਿਰੀ ਆ। ਵੇਖੋ ਹੱਥ ਲਾਉਂਦੇ ਆ।
ਇੱਕ ਗੱਲ ਆ ਬਾੜ ਸਾਹਿਬ,
ਸਾਰੀਆਂ ਠੰਡੀਆਂ
ਹਾਂਜੀ ਹਾਂਜੀ,
ਇਹ ਮੈਂ ਦੀ ਵੀ ਗੱਲ ਇਦਾਂ ਵਾ ਵੀ ਕੋਈ ਮਾੜੀ ਨਹੀਂ ਗੀ, ਸਿਫਤ ਹੀ ਆ।
ਸਿਫਤੀ। ਹਾਂਜੀ, ਇਹ ਗੱਲ ਹੈ।
ਹੁਣ ਆਹ ਝੋਟੀ ਆ, ਤੇ ਪਰਸੋਂ ਸ਼ਾਮਾਂ ਦੀ ਸੂਈ ਆ ਜਦੋਂ ਉੱਥੇ ਲਈ ਆ।
ਠੀਕ ਹੈ।
ਜੇਰ ਜਰ ਮੈਂ ਨੇ ਸੁੱਟੀ ਸੀ, ਜੇਰ ਜਰ ਮੈਂ ਨੇ ਸੁੱਟੀ ਸੀ।
ਜੈਡ ਬਲੈਕ। ਠੀਕ ਹੈ।
ਇਹਦੇ ਮਗਰ ਮਤਲਬ ਕਿ ਗੱਲ ਦਾ ਜਵਾਕ ਬਹੁਤ ਚੰਗਾ, ਇੱਧਰ ਦੀ ਵਿਖਾ ਲਓ,
ਆ
ਸੂ ਕੇ ਥੋੜਾ ਲੱਪਾ ਲਾਉਂਦੀਆਂ ਚੰਗੀਆਂ ਝੋਟੀਆਂ।
ਥੋੜਾ ਲੱਪਾ ਲਾ ਜਾਂਦੀਆਂ ਵਾ।
ਆ ਵੇਖੋ,
ਚੋਣ ਵਾ ਜਿਆਦੀ ਚੰਗੀ, ਪਹਿਲਾ ਸੂਆ,
ਐ ਸੀ
ਪਹਿਲਾ ਸੂਆ, ਦੰਦਾਂ ਜੇ ਵੀ।
ਸੀਲ ਬੜੀ ਆ। ਮਤਲਬ ਕਿ ਗੱਲ ਇਦਾਂ ਵਾ ਵੀ ਜਿਆਦੀਆਂ ਅਸਲ 'ਚ ਆਪਣੇ ਵੱਲੋਂ ਤਾਂ ਚੰਗੀਆਂ ਕਰਕੇ ਲਈਦੀਆਂ, ਗਾੜੀ ਕਿਸਮਤ ਵਾ।
ਹਾਂਜੀ ਹਾਂਜੀ, ਆ ਵੇਖੋ ਜੈਡ ਬਲੈਕ ਕੱਟੀਆਂ
ਹਾਂ, ਇਹਦੇ ਕੋ 8 ਕਿਲੋ ਬੋਲੇ ਤੋਂ ਵਿਹਲੀ ਹੁੰਦਿਆਂ 8-9 ਕਿਲੋ ਬੋਲਾ ਹੀ ਆ ਕੱਟੀ।
ਤੇ ਵੱਡੀ ਕੱਟੀ, ਕੋਈ ਛੋਟੀ ਨਹੀਂ ਆ।
ਵੱਡੀ ਇੱਕ ਰੰਗ ਬਲੈਕ
ਐਡ ਬਲੈਕ ਹੀ ਆ।
ਹਾਂ, ਤੇ
ਤੇ ਆਹ ਵੇਖੋ, ਆਹ ਕੀ ਚੀਜ਼ ਵਾ ਕਿਤੇ ਆਵੇ ਮਾੜਾ ਜਿਹਾ ਕੱਟੀ ਭਲ ਭੁਲ ਕਰ ਗਈ ਆ।
ਹਾਲੇ ਆਈਆਂ ਵਾ ਸਫ਼ਰ ਦੇ ਨਾਲ ਹੀ ਹਲੇ। ਹਾਂ ਹਾਂ, ਵੇਖੋ, ਆ ਵੇਖੋ, ਇਹ ਮੈਂ ਕਿਹਾ ਵੀ ਧਾਰਾਂ ਦੇ ਉਦਾਂ ਮਾਰੀ ਚੱਲੇ, ਪਿੱਛਿਓਂ ਦੀ ਬਹਿ ਜਾਓ ਗਾੜੀ, ਨਾ ਕੋਈ ਬੱਚਾ ਬੱਧਾ ਵਾ, ਨਾ ਕੋਈ ਗੱਲ ਨਾ ਬਾਤ।
ਇਹ
ਵੇਖੋ ਇੰਨੀਆਂ ਠੰਡੀਆਂ ਵਾ।
ਐ ਠੰਡੀਆਂ ਸੀ।
ਇੱਧਰ ਵੇਖੋ।
ਆ ਮੈਂ ਜਿਹੜੀ ਹੈ ਨਾ, ਇਹਨਾਂ ਬੰਦਿਆਂ ਕੋਲ ਲਈ, ਉਹ ਜਨਾਨੀ ਸੀ, ਉਹ ਆਂਦੀ ਸੀ ਵੀ 14 ਲੀਟਰ ਦੁੱਧ ਪਹਿਲਣ ਕੱਟੀ ਥੱਲੇ ਉਹ ਕੱਢਿਆ, 1 ਕਿਲੋ ਦੁੱਧ ਤੱਕ ਡੇਂਗ ਡੇਂਗ ਕੇ ਮਿਲਦੀ ਰਹੀ ਆ।
ਹਾਂਜੀ, ਤੇ ਐਰਕੀ ਦੂਜਾ ਸੂਆ।
ਐਨੂੰ ਕਰੇਗੀ ਮੂੰਹ ਖਾ।
ਠੀਕ ਆ, ਐਨ ਕਰ।
ਆ ਵੇਖੋ ਕੱਟੀ ਚੰਗੀ, ਵੇਖੋ ਕਿਦਾਂ
ਤੇ ਮੈਂ ਕਿਹਾ ਵੀ ਐਰਕੀ ਬਾੜ ਸਾਹਿਬ ਤੁਸੀਂ ਠੰਡੀਆਂ ਤੇ ਨਿੱਕੀ ਸਿੰਗੀ ਵਾਲੀਆਂ ਲਿਆਂਦੀਆਂ ਵਾ
ਜੇ ਕੱਟੀ
ਨਗੀਨੇ ਲੈਂਦੇ, ਨਗੀਨੇ
ਨਗੀਨੇ।
14 ਤੋਂ 15 ਲੀਟਰ ਦੁੱਧ ਕੱਢੂਗੀ ਤੇ 9 ਮਹੀਨੇ ਗੱਭਣ ਹੋਈ ਵੀ ਦੁੱਧ ਦੇਊਗੀ।
ਠੀਕ ਹੈ, ਬਸ ਠੀਕ ਹੈ ਜੀ।
ਤੀਜਾ ਨੰਬਰ ਆ, ਚੌਥਾ ਨੰਬਰ
ਚੌਥਾ ਨੰਬਰ ਕੱਟੀ।
ਇਹਦੇ ਕੋਲ ਨਾ ਸੱਚਾਈ ਵਾਲੀ ਗੱਲ 12 ਲੀਟਰ ਦੁੱਧ ਆ, ਵੀ 12 ਲੀਟਰ ਦੁੱਧ ਆ,
ਮੈਂ ਕਿਹਾ ਵੀ ਇੱਧਰ ਵੇਖੋ, 12 ਲੀਟਰ ਦੁੱਧ, ਜੱਤ ਵਾਲੀ ਕੱਟੀ।
ਜੱਤ ਵਾਲੀ ਆ ਯਾਰ।
ਜਾਤ ਵਾਲੀ ਕੱਟੀ ਹੈ।
ਤੇ ਮੈਂ ਕਿਹਾ ਵੀ ਜਿਹਨੂੰ ਮਰਜ਼ੀ ਹੱਥ ਲਾ ਲਓ, ਸਾਰੀਆਂ ਹੀ ਠੰਡੀਆਂ,
ਇਹ 4 ਨੰਬਰ।
ਆ ਵੀ
ਜਿਆਦੀਆਂ ਰਾਜਸਥਾਨ ਦੀਆਂ ਮਈਆਂ ਆਉਂਦੀਆਂ ਸੀ, ਪਰ ਚਲੋ ਐਰਕਾ ਹਰਿਆਣੇ ਦੀਆਂ ਜਿਆਦੀਆਂ ਆਉਂਦੀਆਂ ਮਈਆਂ।
ਬੱਚਿਆਂ ਦੇ ਬਿਨਾਂ ਬਹਿ ਜਾਓ। ਆ ਵੇਖੋ। ਅੱਛਾ,
ਬੰਦੇ ਆਪਣੇ ਸੱਜਣ ਫੋਨ ਉਧਰੋਂ ਕਰਦੇ
ਜੱਤ ਵੇਖੋ ਕਿੰਨੀ
ਠੀਕ।
ਸੀ ਸਹਾਰਾ ਤੋਂ, ਤੇ ਗਏ ਹਾਂ ਉਦਣ ਸ਼ੁੱਕਰਵਾਰ ਗਏ ਹਾਂ, ਤੇ ਚਲੋ ਮਈਆਂ ਲਈਆਂ ਉੱਥੋਂ ਝੋਟੀਆਂ ਚੰਗੀਆਂ ਤੇ ਚੰਗੀ ਮੈਂ ਦਾ।
ਹਾਂਜੀ ਹਾਂਜੀ ਹਾਂਜੀ, ਅੱਗੇ ਰਾਜਸਥਾਨੀ ਜ਼ਿਆਦਾ ਨੇ, ਹੁਣ ਹਰਿਆਣੇ ਦੀਆਂ।
ਅੱਗੇ ਨਹੀਂ ਸਰਸੇ ਵੱਲੋਂ ਵੀ ਲੈਂਦੇ ਨੇ ਆਪਾਂ, ਜਿੱਥੋਂ ਲਈਏ ਦੱਸਦੇ ਸੱਚਾਈ ਆ।
ਹਾਂਜੀ ਹਾਂਜੀ,
ਸਰਸੇ ਵੱਲੋਂ ਵੀ ਲੈਂਦੇ ਨੇ ਤੇ ਰਾਜਸਥਾਨ ਹਨੂਮਾਨਗੜ੍ਹ ਮਟੀਲੀ ਗਾਉਂ ਮੁੰਡਾ ਆਪਣਾ ਬੜਾ ਸੱਜਣ ਵਾ, ਉਹ ਅੱਗੇ ਹੱਸਦਾ ਜਦੋਂ ਨਾਂ ਲਈਦਾ ਤੇ ਕਹਿੰਦਾ ਮਟੀਲੀ ਗਾਉਂ। ਮੈਂ ਕਿਹਾ ਜਦੋਂ ਆਪਾਂ ਲੈਂਦੇ ਆ ਤੁਹਾਡੇ ਕੋਲ ਤੇ ਫਿਰ ਦੱਸਣਾ ਨਹੀਂ ਤੁਹਾਡਾ ਪਿੰਡ ਦਾ ਨਾਂ ਹੈ।
ਆ ਦੱਸਿਆ ਤਾਂ ਪੈਂਦਾ ਹੀ। ਹਾਂਜੀ ਹਾਂਜੀ,
ਪਹਿਲਾ ਸੂਆ, ਚਾਰ ਦੰਦ ਵਾ, 11 ਤੋਂ 12 ਕਿਲੋ ਦੁੱਧ, ਕਹਿਣ ਵਾਲੀ ਗੱਲ ਨਹੀਂ, 11
ਆ ਵੇਖੋ,
ਪੂਛ ਚੁੱਕਦੀ
ਲੀਟਰ ਦੇ ਨਾਲ ਲੈ ਜੇ ਕੋਈ। ਆਹ ਦੋਂਦੀ ਕੱਟੀ ਆ,
ਦੋਂਦੀ ਕੱਟੀ ਆ। ਇੱਧਰ ਵੇਖੋ, ਜੈਡ ਬਲੈਕ।
ਤੇ ਮੈਂ ਕਿਹਾ ਵੀ ਠੰਡੀ, ਮੈਂ ਕਿਹਾ ਪਹਿਲਾਂ ਹੀ ਕੱਟੀਆਂ ਠੰਡੀਆਂ ਤੇ ਵੇਖੋ।
ਐ ਚਿੱਚੜਾਂ ਨਾਲ ਹੀ ਭਰੀ ਹੈ ਕੱਟੀ। 10 ਕਿਲੋ ਕੱਟੀ ਕੋ ਦੁੱਧ ਆ, ਕੱਟੀ 12-13 ਕਿਲੋ ਦੁੱਧ ਕੱਢੂ।
ਠੀਕ ਹੈ,
ਆ ਫੇਸ ਕੁਆਲਿਟੀ ਵਿਖਾਓ,
ਠੀਕ।
ਕਈ ਲੋਕ ਕਹਿੰਦੇ ਆ ਤੇ ਸਵੇਰੇ ਸਵੇਰ ਦਾ ਟਾਈਮ ਆ,
ਇੱਧਰ ਵੇਖੋ, ਮੈਂ ਸਿੰਘ ਤੁਸੀਂ ਚੈੱਕ ਕਰੋ, ਵੇਖੋ ਉਂਗਲ ਵੀ ਮਹਾਂ ਲੰਘਦੀ ਨਹੀਂ ਆ।
ਫੇਸ ਕੁਆਲਿਟੀ ਵੇਖੋ ਕਿੰਨਾ ਐ ਬਰੀਕ ਆ, ਬਰੀਕ ਬਰੀਕ
ਕੋਈ ਤੇਲ ਨਹੀਂ ਲਾਇਆ, ਕੋਈ ਗੱਲ ਨਹੀਂ ਬਾਤ ਨਹੀਂ, ਸਿਰਫ ਹਾਂ ਕੋਈ ਟਾਈਮ ਨਹੀਂ ਲਾਇਆ ਮਈਆਂ ਨੂੰ।
ਹਾਂਜੀ ਹਾਂਜੀ, ਕੋਈ ਟਾਈਮ ਨਹੀਂ ਲੱਗ। ਹਾਂਜੀ ਹਾਂਜੀ,
ਸਵੇਰ ਦੀਆਂ ਮਈਆਂ 6 ਵਜੇ ਦੀਆਂ ਚੋਈਆਂ, ਮੈਂ ਹੁਣ 9 9:15 ਵਜੇ ਵੀ 9 9:15 ਵਜੇ ਆ।
ਹਾਲੇ ਆਈਆਂ ਅੱਜ ਆ ਨਾ। ਹਾਂਜੀ,
ਇਹ ਹੈਗਾ ਪੰਜਵਾਂ ਨੰਬਰ। ਜਿਹੜੀ ਕੋਈ ਐਰਕਾਂ ਲੈ ਜਾਊਗਾ ਯਾਦ ਕਰੂਗਾ।
ਯਾਦ ਹੀ ਕਰੂਗਾ।
ਟੌਪ।
ਤੇ ਆਹ ਚੀਜ਼ ਵੇਖੋ, ਚਾਰ ਦੰਦ ਕੱਟੀ ਆ, ਚਾਰ ਦੰਦ ਵਾ, ਥੋੜਾ ਜਿਹਾ ਭਲ ਭਲ ਬਾਦੀ ਬੂਦੀ ਆ, ਬਿਲਕੁਲ ਤਾਜ਼ੀ ਕੱਟੀ ਸੂਈ ਆ ਇਹ ਬਿਲਕੁਲ।
ਚਾਰ ਦੰਦ ਕੱਟੀ। ਹਾਂਜੀ ਹਾਂਜੀ, ਚਲੋ ਅਸੀਂ ਭਲ ਕਹਿੰਦੇ, ਉਧਰ ਬਾਦੀ ਕਹਿੰਦੇ ਆ, ਅਸੀਂ ਹੁਣ ਹਰਿਆਣੇ ਵਾਲੀ ਬੋਲੀ ਬੋਲਾਂਗੇ।
ਆ ਵੇਖੋ, ਇਹ ਆ ਵੇਖ, ਹਟ ਜਾ ਕਰਮ ਵਾਲੀ।
ਆ ਵੇਖ ਸਿੰਘ ਸਾਰੀਆਂ ਨਿੱਕੇ।
ਇਹ ਹੁਣ ਆ ਵੀ ਪਰਖ ਕਰੇ ਆ ਝੋਟੀਆਂ, ਮਤਲਬ ਕਿ ਗੱਲ ਤਾਂ 1 2 3 4 5 ਤੇ 6 ਨੰਬਰਾਂ ਵਿਖਾ ਲਈਆਂ ਵੀ ਆਪੇ ਕੋਈ ਦੱਸ ਦੇ ਵੀ ਹਰਿਆਣੇ ਦੀਆਂ ਕਿ ਨਹੀਂ।
ਹਾਂ, ਆਪੇ ਦੱਸ ਦੇਣਾ ਜੀ ਆਪੇ।
ਆਹ ਛੇਵਾਂ ਨੰਬਰ ਵਾ, ਇਹਦੇ ਕੋ ਕੱਟੀ ਕੋ 9 ਤੋਂ 10 ਕਿਲੋ ਬੋਲਾ ਹੀ ਇੱਧਰ ਦੀ
ਇਹ ਸੀ।
ਬੋਲਾ ਹੀ।
ਗਾੜੀ ਹੋ ਕੇ ਵਿਖਾ ਲਓ।
ਹਾਂਜੀ, ਥਣ ਬਹੁਤ ਪਿਆਰਾ ਲੱਗਾ।
ਜਦੋਂ ਝੋਟੀ ਪੂਰੀ ਮਗੂਗੀ ਐ, ਮਤਲਬ ਕਿ ਗੱਲ ਇਦਾਂ ਵਾ ਵੀ ਚੱਡੇ ਦੇ ਨਾੜਾਂ ਮਗਣਗੀਆਂ ਕੱਟੀ ਹੁਣ ਤੋਂ ਹੀ ਆ।
ਆ ਵੇਖੋ ਨਾੜਾ ਹੁਣ ਤੋਂ ਵੇਖ ਲਓ।
ਜਿੱਦਣ ਕੱਟੀ ਦੁੱਧ ਕਰੂਗੀ 12 ਤੋਂ 13 ਲੀਟਰ, ਉਦਣ ਪੂਰੀ ਫੁੱਲ ਮਗੂ।
ਠੀਕ ਹੈ,
ਆਹ ਕੱਟੀ ਦੋ ਦੰਦ, ਚੌਕ ਦਾ ਭਾਵੇਂ ਇੱਕ ਭੰਨਿਆ ਹੋਵੇ, ਜਿੱਦਾਂ ਹੀ ਮੋਟਾ ਮੋਟਾ ਕੱਟੀ ਨੂੰ ਥਣ ਵਾ ਨਾ, ਓਡੀ ਮੋਟੀ ਮੋਟੀ ਚਵਾਈ ਆ।
ਠੀਕ ਹੈ। ਦੋ ਇੱਧਰ ਵੇਖੋ, ਆ ਵੇਖੋ, ਮੈਂ ਕਿਹਾ ਵੀ ਵੇਖ ਇੰਨੀ ਠੰਡੀਆਂ।
ਜਿੱਦਾਂ ਮਰਜੀ ਜਿੱਧਰ ਮਰਜੀ ਬੋ, ਜਿੱਧਰ ਮਰਜੀ ਬੋ।
ਆ ਵੇਖੋ
ਜਿੱਦਾਂ ਹੀ ਕੱਟੀ ਦੀ ਥਣ ਮੋਟਾ, ਓਡੀ ਮੋਟੀ ਚਵਾਈ ਆ।
ਪੋਲੀਆਂ। ਆ ਵੇਖੋ
ਇਹਦੇ ਕੋਲ ਕੱਟੀ ਕੋ 10 ਹੀ ਕਿਲੋ ਬੋਲਾ ਵਾ।
10 ਕਿਲੋ ਬੋਲਾ ਵਾ।
ਹਾਂ, ਇਹ ਸਚਾਈ ਗੱਲ ਇਦਾਂ ਵਾ ਵੀ ਆਪਾਂ ਕੋਈ ਉਹੋ ਜਿਹੀ ਗੱਲ ਨਹੀਂ।
ਇਹ ਵੀ ਫੁੱਲ ਸਾਈਜ਼ ਆ।
ਇੱਕ ਕੰਮ ਹੋਰ, ਘੋੜੇ ਦੀ ਪੂਛ ਵਰਗੀ ਵੇਖੋ,
ਇਹ
ਹਾਂ,
ਵੇਖੋ
ਇੱਧਰ ਵੇਖੋ,
ਆ ਵੇਖੋ
ਆ ਵੇਖੋ
ਸਿੰਘ ਵੇਖੋ,
ਪੂਛ ਵੇਖੋ,
ਪੂਛ ਵੇਖੋ ਤੇ ਸਿੰਗ ਚੈੱਕ ਕਰਾਉਂਦੇ ਆ। ਵੇਖੋ ਆ
ਸਿੰਘ ਵੇਖੋ, ਫੇਸ ਕੁਆਲਿਟੀ,
ਇਹ ਜੇ ਸੱਤਵਾਂ ਨੰਬਰ।
ਸੱਤਵਾਂ ਨੰਬਰ
ਹਾਂ, ਇਹ ਆ ਜੇ ਅੱਠਵਾਂ ਨੰਬਰ।
ਨਿੱਕੇ ਨਿੱਕੇ ਸਿੰਘ ਹੈ।
ਇਹ ਤੇ ਆਪਣੇ ਬੰਦੇ ਸੱਜਣ ਕੋ ਲਈ ਆ।
ਇਧਰੋਂ ਖਾਂਦੇ।
ਇਹ ਤੇ ਕੱਟੀ ਨਾ ਦੁੱਧ 15, ਇਹ ਤੇ ਦੁੱਧ 15 ਲੀਟਰ ਕੱਢ ਦੂਗੀ, ਐ ਵੇਲੇ ਬੋਲਾ ਹੀ 10 ਕਿਲੋ।
ਇਹ ਆ ਵੇਖੋ, ਇੱਧਰ ਵੇਖੋ ਕਿੰਨੀਆਂ ਸਫਾਈਆਂ ਵਾ ਥੱਲੇੋਂ ਝੋਟੀ ਦੀਆਂ, ਐਰਕੀ ਸਾਰੀਆਂ ਝੋਟੀਆਂ ਚੰਗੀਆਂ।
ਇਹ ਸਰੀਰ ਬੜਾ ਚੰਗਾ, ਇਹ ਸਰੀਰ ਬੜਾ ਚੰਗਾ। ਇਹ ਆ ਵੇਖੋ, ਆ ਚੀਜ਼ਾਂ ਦਾ ਵਾਧਾ ਵਾ ਵੀ ਜਿਆਦੀਆਂ ਚੰਗੀਆਂ ਵਾ।
ਮੈਂ ਕਿਹਾ ਵੀ ਐਰਕੀ ਚੰਗੇ।
ਇਹ ਹੈਗਾ ਜੇ ਤੁਹਾਡਾ ਰੱਬ ਭਲਾ ਕਰੇ ਵੀ ਅੱਠਵਾਂ ਨੰਬਰ।
ਅੱਠਵਾਂ ਨੰਬਰ,
ਹਾਂ, ਇੱਧਰ ਹੀ 8 ਜੀ, ਉਧਰ ਮਈਆਂ 10 ਜੀ।
ਉਧਰ 10। ਤੇ ਬੱਚੇ ਚੈੱਕ ਕਰੋ ਸਾਰੇ, ਵੇਖੋ ਕੱਲੇ ਕੱਲਾ ਵੇਖੋ,
ਸਾਰੇ ਤਾਜ਼ੇ, ਬਿਲਕੁਲ ਤਾਜ਼ੇ।
ਬਿਲਕੁਲ ਤਾਜ਼ੇ ਬੱਚੇ ਆ ਵੇਖੋ,
ਇੱਧਰ ਵੇਖੋ ਸਾਰੇ ਥਾਂ ਦੇ ਬੱਧੇ ਆ। ਆ ਵੇਖੋ ਤਾਜ਼ੀਆਂ, ਆ ਵੇਖੋ
ਆ ਵੀ ਵੇਖੋ। ਇੱਕ ਮੈਂ 20 ਪਲੱਸ ਵਾਲੀ ਵੀ ਆਈ ਆ, ਪਰ ਹਾਲੇ ਥੋੜੀ ਜਿਹੀ ਤਾਜ਼ੀ ਆ ਬੱਚਾ ਦਾ।
ਆ ਬੱਚਾ ਠੀਕ ਹੈ, ਸਾਰੀਆਂ ਤਾਜ਼ੀਆਂ ਸੂਈਆਂ ਵਾ।
ਆ ਝੋਟੀ ਕੋ ਦੁੱਧ 11 ਲੀਟਰ ਵਾ,
ਇਹ ਐ ਝੋਟੀ ਤੋਂ।
ਐ ਕੋਈ 11 ਲੀਟਰ ਦੁੱਧ ਵਾ।
ਠੀਕ ਹੈ।
ਥੋੜਾ ਜਿਹਾ ਚੱਡਾ ਜ਼ਰੂਰ ਨਿੱਗਰ ਵਿਖਾਲਦੀ ਜੇ, ਕਈ ਲੋਕੀ ਕਹਿੰਦੇ ਵੀ ਚੱਡਾ, ਨਾਲੇ ਹਾਲੇ ਟਾਈਮ ਹੀ 9 9:15 ਦਾ, ਇਹ
ਟਾਈਮ ਆ 9 ਵਜੇ ਹਲੇ।
ਐ ਪਲ ਜੋੜ ਪੂਰਾ,
9 9:15 ਦਾ ਵਾ।
ਹਾਂਜੀ ਹਾਂਜੀ
ਪਲ ਜੋੜਾ ਪੂਰਾ। ਮੈਂ
ਐ ਵੇਖੋ, ਦੁੱਧ ਝੋਟੀ 12 13 ਕਿਲੋ ਐ ਭਰੀ ਜਾਊਗੀ।
ਹਾਂਜੀ ਹਾਂਜੀ
ਇੱਕ ਨੰਬਰ ਹੋਰ ਜੇ, ਸਿਰਫ ਇੱਕ ਮੈਂ ਸਾਡੀ ਵੱਧ ਰੇਟ ਦੀ ਜੇ,
ਆ
ਹਾਂਜੀ।
ਜਿਹਦਾ ਅਸੀਂ 18 19 ਕਿਲੋ ਦੁੱਧ ਦੱਸਣਾ ਵਾ ਵੀ ਕੱਢੂਗੀ, ਹਲੇ 12 ਕਿਲੋ ਦੁੱਧ ਆ। ਉਹ ਨਾ ਮੇਰਾ ਵੀਰ ਕੋਈ ਰੇਟ ਫੋਨ ਕਰੇ ਵੀ ਇਦਾਂ ਉਦਾਂ ਵਾ।
ਬਾਕੀ 85,000 ਤੋਂ ਲੈ ਕੇ ਤੇ 1.25 ਲੱਖ ਤੱਕ ਰੇਟ।
ਸਵਾ ਤੱਕ।
ਹਾਂ, 1.25 ਲੱਖ ਤੱਕ ਰਵਾ।
ਠੀਕ ਹੈ, ਬਸ ਉਹੀ
ਇਹ 9ਵਾਂ ਨੰਬਰ ਜੀ। ਆਹ 10ਵਾਂ ਜਿਹਦੇ ਕੋਲ 11 ਲੀਟਰ ਦੁੱਧ ਜੀ, 11 ਲੀਟਰ ਦੁੱਧ ਜੀ।
11 ਲੀਟਰ ਦੁੱਧ।
ਇਹ ਵੀ ਬਹੁਤ ਚੰਗੀ ਕੱਟੀ ਮਗਰ ਇਹਦੇ, ਇਹ ਕੱਟੀ ਮਗਰ ਵਾ।
ਠੀਕ ਹੈ, ਠੀਕ ਹੈ।
ਇਹ ਆ ਹੈਗਾ ਜੀ 11ਵਾਂ ਨੰਬਰ।
11ਵਾਂ ਨੰਬਰ। ਕਿੰਨਵਾਂ ਸੂਆ ਏ?
ਇਹਦੇ ਕੋਲ ਪਹਿਲਾ ਸੂਆ, ਦੁੱਧ ਇਹਦੇ ਕੋਲ 11 ਲੀਟਰ ਹੋਊਗਾ।
ਪਹਿਲਾ ਸੂਆ, ਬੋਲਾ ਏ।
ਹਾਂ, ਇਹ 11ਵਾਂ ਨੰਬਰ ਜੀ।
11ਵਾਂ ਨੰਬਰ ਤੇ 11 ਹੀ ਲੀਟਰ ਦੁੱਧ ਆ।
ਤੇ ਆ 12ਵਾਂ ਨੰਬਰ ਜੀ। ਇਹ ਮਈਆਂ ਥੋੜ੍ਹੀਆਂ ਜਿਹੀਆਂ 12ਵੇਂ ਨੰਬਰ ਤੋਂ ਲੈ ਕੇ ਨਾ, ਇਹ ਜਿਹੜੀਆਂ ਮਈਆਂ ਇਹ ਲੱਖੋਂ ਥੱਲੇ ਥੱਲੇ ਵਾਲੀਆਂ ਹੋ ਜਾਣੀਆਂ ਜੀ।
ਲੱਖੋਂ ਥੱਲੇ ਥੱਲੇ ਆ ਗਈਆਂ 12ਵੇਂ ਨੰਬਰ ਤੋਂ।
ਇਹਦੇ ਕੋਲ 10 ਲੀਟਰ ਦੁੱਧ ਜੀ। ਹਾਂ, ਵੀ ਇਹ 10 ਲੀਟਰ ਤੋਂ ਥੱਲੇ ਥੱਲੇ ਜੇ 12ਵੇਂ ਲੀਟਰ ਤੋਂ ਸ਼ੁਰੂ ਹੋ, 12ਵੇਂ ਨੰਬਰ ਤੋਂ ਸ਼ੁਰੂ ਹੋ ਜਿਓ, ਇਹ ਗੱਲ ਤਾਂ ਲੱਖ ਤੋਂ ਥੱਲੇ ਥੱਲੇ ਹੋ ਜਾਣੀ।
ਆ ਵੇਖੋ, ਥੱਲੇ ਥੱਲੇ ਹੀ ਆ।
ਇਹ ਆਹ ਕੱਟੀ ਬੜੀ ਚੰਗੀ ਆ।
ਆ 13ਵਾਂ ਨੰਬਰ ਵੀ ਲੱਖੋਂ ਅੰਦਰ ਹੀ।
ਇਹ 13ਵਾਂ ਨੰਬਰ ਆ। ਇਹ ਬੜੀ ਫੋਟੋ ਵਾਲਿਆਂ ਨੂੰ ਬਣਦੀ ਸ਼ਾਮਾਂ ਨੂੰ ਟਾਈਮ ਦੇ ਟਾਈਮ,
ਆ ਵੇਖੋ, ਮੈਂ ਵੀ
ਐ ਬਣਦੀ ਐ ਤੱਕ ਐ ਬਣਦੀ।
ਟਾਈਮ ਦੇ ਟਾਈਮ ਬਹੁਤੀ ਬਣਦੀ ਕੱਟੀ, ਬਹੁਤੀ ਜ਼ਿਆਦੀ ਸਾਫ ਠੰਡੀ ਧੀਰੀ। ਇਹ 12ਵਾਂ ਨੰਬਰ ਵਾ। ਤੇ ਆਹ 13ਵਾਂ ਨੰਬਰ ਜੀ, ਚੌਗੀ ਕੱਟੀ ਇੱਕ ਇਹਦੀ ਕਿਤੇ ਚੋਣ ਵਾ ਤੇ ਜੀ ਕਰਦਾ ਵੀ ਚੋਈ ਜਾਈਏ।
ਆ ਵੇਖੋ ਚੌਗੀ ਕੱਟੀ। ਆ ਵੇਖੋ
ਇਹ ਰਾਜਸਥਾਨ ਨਾਲ ਦੀਆਂ, ਇਹ ਰਾਜਸਥਾਨ ਨਾਲ ਦੀਆਂ 4 ਨੰਬਰ ਤੇ ਨੰਬਰ ਵਾਕਿਆ ਹੀ ਇਹਨੂੰ 4 ਹੀ ਆਉਣੇ ਆ।
ਤੇ ਸਿੰਘ ਵੇਖੋ, ਚੈੱਕ ਕਰੋ। ਇੱਧਰ ਕਰ ਦੇ। ਆ ਚਾਰ ਹੀ ਨੰਬਰ ਤੇ ਟੋਕਨ ਨੰਬਰ ਵੀ 4
ਜਦੋਂ ਨੰਬਰ ਆ ਨੰਬਰ ਪਾਇਆ ਵਾ, ਟੋਕਨ ਨੰਬਰ ਵੀ 4 ਤੇ ਨੰਬਰ ਵੀ ਚਵਾਂ ਚੋਂ ਪਾਸ, 4 ਨੰਬਰ ਹੀ ਆਪਣੇ।
ਚਵਾਂ ਚ ਪਾ। ਠੀਕ ਹੈ,
ਹਾਂ, ਆਹ ਕੱਟੀ ਜੇ ਦੋਂਦੀ ਚੌਕ ਦਾ ਇੱਕ ਦੰਦ ਭੰਨਿਆ ਹੋਊ।
ਦੋਂਦੀ ਕੱਟੀ ਵੇਖੋ।
ਇਹ ਕਿਸੇ ਨੂੰ ਤੋਹਫਾ ਹੀ ਦੇਣਾ ਵਾ, ਕਿਸੇ ਸੱਜਣ ਨੂੰ, ਕੋਈ ਮਾਤੜ ਸਾਥੀ ਹੋਵੇ ਉਹ ਗੱਲ ਕਰੇ, ਕਿਉਂਕਿ ਆਪਾਂ ਇਹਦੇ ਚੋਂ ਮੈਂ ਚ ਮੁਨਾਫਾ ਨਾ ਲਵਾਂਗੇ, ਜਾਇਜ਼ ਮੁਨਾਫਾ ਲਵਾਂਗੇ।
ਠੀਕ ਹੈ,
ਕੱਟੀ ਬੜੀ ਖਰੀ
ਇਹ ਵੀ ਛੋਟੀ ਨਹੀਂ ਆ, ਵੱਡੀ ਆ ਕੱਟੀ।
ਸਿੰਘ ਐਨੂੰ ਕਰ ਦਿਓ।
ਇਕੱਠੀ ਇਧਰ
ਵੱਡੀਆਂ ਵਾ ਤਾਂ ਵੇਖੋ।
ਵੱਡੀਆਂ ਵਾ ਇਹ ਵੀ ਕੱਟੀਆਂ,
ਆਹ ਸਿੰਘ ਵਿਖਾ,
ਤੇ ਆਹ ਵੇਖੋ ਸਿੰਘ ਵੇਖੋ,
ਇਹ ਵੀ ਛੋਟੀਆਂ ਨਾ ਕਿਨ।
ਸਿੰਘ ਵਿਖਾ ਲਓ।
ਨਿੱਕੇ ਸਿੰਘ।
ਇਹ ਇਹਦੇ ਕੋਲ 8 ਤੋਂ 9 ਕਿਲੋ ਦੁੱਧ ਹੋਊ।
ਠੀਕ ਹੈ,
ਹਾਂ, 8 ਤੋਂ 9 ਕਿਲੋ। ਇੱਕ ਮਾਤੜ ਸਾਥੀ ਨੂੰ ਦੇਵਾਂਗੇ, ਇਹਦੇ ਚ ਮੁਨਾਫਾ ਨਹੀਂ ਲੈਣਾ। ਇੱਕ ਮੈਂ ਇਦਾਂ ਕਰਿਆ ਕਰਨਾ, ਜਦੋਂ 17 18 ਪਾਇਆ ਕਰਨੀਆਂ, ਇੱਕ ਕੋਈ ਮਾਤੜ ਬੰਦਾ ਫੋਨ ਕਰੇ ਉਹਨੂੰ।
ਠੀਕ ਹੈ।
ਇਹਦੇ ਕੋਲ 12 ਕਿਲੋ ਬੋਲਾ ਜੀ, ਇਹਦੇ ਕੋਲ 12 ਬੋਲਾ ਲਾ ਲਓ, ਦੁੱਧ ਲਾ ਲਓ, ਵੀ ਦੁੱਧ ਲਾ ਲਓ, ਬੋਲਾ ਲਾ ਲਓ।
12 ਕਿਲੋ ਬੋਲਾ ਹੀ ਆ। ਠੀਕ ਹੈ,
ਹਾਂ, ਤੇ ਆ ਮੈਂ ਆਈ ਆ 20 ਕਿਲੋ ਦੀ ਗਰੰਟੀ ਤੇ ਜਿਹੜੀ ਗੋਹਾ ਕਰਨ ਲਈ ਆ।
ਇਹ ਆ ਜੀ।
ਅੱਜ ਸੂਈ ਨੂੰ ਤੀਜਾ ਦਿਨ ਵਾ। ਇਹਦੇ ਤੇ ਪੈਸੇ ਪੂਰੇ ਖਰਚੇ ਆਪਾਂ, ਇਹ ਪੈਸੇ ਪੂਰੇ ਖਰਚੇ ਆ, ਹਰਿਆਣੇ ਦੀ ਮੈਂ ਵਾਂ।
ਹਾਂਜੀ ਹਾਂਜੀ। ਆ ਵੇਖੋ ਤੇ ਸਰੀਰ ਪੱਖੋਂ ਵੀ ਚੰਗੀ ਆ।
ਆ ਸਿੰਘ ਕੁਆਲਿਟੀ ਵਿਖਾ ਲਓ, ਚਵਾ ਬਹੁਤ ਜ਼ਿਆਦਾ ਚੰਗਾ, ਵੀ ਚਵਾ ਬਹੁਤ ਜ਼ਿਆਦਾ ਚੰਗਾ।
ਠੀਕ ਹੈ।
ਇਹ ਹੈਗਾ ਜੀ 17ਵਾਂ ਨੰਬਰ ਤੇ ਆਹ 18ਵਾਂ।
17ਵਾਂ
ਇਹਦੇ ਕੋਲ 14 ਲੀਟਰ ਦੁੱਧ ਮਿਣ ਕੇ ਉਹ ਖੜੇ, ਅੱਗੇ ਪਿਛਲੀ ਵੀਡੀਓ 'ਚ ਪਈ, ਮਿਣ ਕੇ 14 ਲੀਟਰ ਦੁੱਧ ਦੇਵਾਂਗੇ।
ਭਾਈ। ਹਾਂਜੀ, ਇਹ ਕੋ 14 ਲੀਟਰ ਚੋ ਕੇ ਦਵਾਂਗੇ ਕਹਿੰਦੇ।
ਆਹ ਕੱਟੀ ਇਹਦੀ 14 ਲੀਟਰ ਦੁੱਧ ਚੋ ਕੇ ਦੇਵਾਂਗੇ, ਉਦਾਂ ਨਹੀਂ ਦੇਣੀ।
ਠੀਕ ਹੈ, ਠੀਕ।
ਇਹ 18ਵਾਂ ਨੰਬਰ ਜੀ।
18ਵਾਂ ਨੰਬਰ।
ਬਸ ਇਹੋ ਪਸ਼ੂ ਆਓ ਆ ਕੇ ਕਰੀ। ਸਾਡੀ ਕੋਸ਼ਿਸ਼ ਇਹ ਰਹਿੰਦੀ ਵੀਡੀਓ ਅਸੀਂ ਇਹ ਨਾ ਕੋਈ ਭੈਣ ਭਰਾ ਪਾਵੇ ਵੀ ਰੇਟ ਤੇ ਦੱਸ ਦੇਣੀ ਤੇ ਗੱਲ ਇਦਾਂ ਵਾ ਵੀ ਕਹਿ ਦਿੰਦੇ ਆ। ਆਣ ਕੇ ਇੱਕ ਵਾਰੀ ਨਰਖ ਪਰਖ ਕਰਕੇ ਵੇਖ ਕੇ ਚੰਗੀ ਤਰ੍ਹਾਂ ਤੇ ਫਿਰ ਮਾਲ ਲਓ, ਜਿੱਥੋਂ ਵੀ ਕਿਸੇ ਨੇ ਲੈਣਾ।
ਹਾਂਜੀ ਹਾਂਜੀ ਹਾਂਜੀ।
ਇਹ ਗੱਲ ਇਦਾਂ ਵਾ ਵੀ ਇਦਾਂ ਨਹੀਂ ਜੇ ਕੋਈ ਭੈਣ ਭਰਾ ਕਹਿੰਦਾ, ਆਪਾਂ ਕਹਿੰਦੇ ਜੇ ਉਦਾਂ ਦੇ ਸਾਰੇ ਆਂਦੇ ਵੀ ਵੀਡੀਓ ਤੇ ਵੇਖੋ ਤੇ ਆਨਲਾਈਨ ਮੰਗਾਓ, ਸਾਡੀ ਗਰੰਟੀ ਆ, ਮੁੜ ਕੇ ਵਾਹ ਪੇਸ਼ ਕੋਈ ਨਹੀਂ ਜੇ ਜਾਂਦੀ।
ਇਹ ਤੇ ਗੱਲ।
ਆਓ ਵੇਖ ਕੇ ਖੜੋ, ਤਸੱਲੀ ਕਰਕੇ ਖੜੋ। ਪਿੰਡ ਆਪਣਾ ਮੱਤੇਵਾਲ ਜੇ, ਤਹਿਸੀਲ ਬਾਬਾ ਬਕਾਲਾ, ਜ਼ਿਲ੍ਹਾ ਸ੍ਰੀ ਅੰਮ੍ਰਿਤਸਰ ਸਾਹਿਬ। ਫੋਨ ਨੰਬਰ 8872962965। ਸਤਿ ਸ੍ਰੀ ਅਕਾਲ ਜੀ।